ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ ਕੀਚੇ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ, ਊਡ ਚੜੇ ਆਕਾਸ।
ਕਸ਼ਮੀਰ ਸਿੰਘ ਆ ਜੀ, ਮੇਰਾ ਪਿੰਡ ਬੁੱਟਰ ਵਾ।
ਹਾਂਜੀ।
ਮੈਂ ਬਾਬਾ ਬਕਾਲਾ ਸਾਹਿਬ ਦੇ ਅੱਜ ਕੱਲ੍ਹ ਰਿਹਾਇਸ਼ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਦੇ ਵਿੱਚ।
ਹਾਂਜੀ।
ਬੜੀ ਕਿਰਪਾ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਨਗਰੀ ਦੇ ਆਪਣੇ ਰਿਹਾਇਸ਼ ਕਰਾਈ ਹੈ ਦਾਸ ਦੀ।
ਅੱਛਾ ਜੀ, ਇਹ ਸੇਵਾ ਇਹ ਸੇਵਾ ਕਿੱਥੇ ਦੇ ਲੋਕਾਂ ਨੇ ਲੁੱਟੀ ਖਾਸ ਕਰਕੇ ਸੰਗਤ ਨੇ?
ਹਾਂ, ਇਹ ਸੇਵਾ ਜੀ ਬੜੇ ਪਿੰਡਾਂ ਦੇ ਰਲ ਮਿਲ ਕੇ ਬਾਬਾ ਨਿਰਮਲ ਸਿੰਘ ਦੀ ਅਗਵਾਈ ਹੇਠ ਨਾ ਬੜੇ ਪਿੰਡਾਂ ਦੇ ਸਿੰਘਾਂ, ਧਾਰੀਵਾਲ ਤੋਂ ਵੀ ਗੰਨਾ ਆਉਂਦਾ, ਗੋਝਿਆਂ ਤੋਂ ਆਉਂਦਾ, ਖੱਬਿਆਂ ਤੋਂ ਆਉਂਦਾ, ਬੜੇ ਪਿੰਡਾਂ ਤੋਂ ਗੰਨਾ ਆ ਕੇ ਵੱਖ-ਵੱਖ ਪਿੰਡਾਂ ਦੇ ਸੇਵਾਦਾਰ ਆਉਂਦੇ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਨਗਰੀ ਆ।
ਅੱਛਾ ਜੀ।
ਇਸ ਨਗਰੀ ਦੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬੰਦਗੀ ਕੀਤੀ ਆ। ਲੋਹੜੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਉਤਸ਼ਾਹ ਨਾਲ ਰੋਹ ਦਾ ਲੰਗਰ ਲਾਇਆ ਜਾ ਰਿਹਾ ਵਾ, ਕਿਉਂਕਿ ਕੁਝ ਲੋਕ ਜਿਹੜੇ ਇਹੋ ਜਿਹੇ ਆ ਗਰੀਬ ਮਾਤੜ ਰੋਹ ਨਹੀਂ ਲੈ ਸਕਦੇ ਮੁੱਲ, ਉਹ ਵੀ ਇਸ ਤਰ੍ਹਾਂ ਆਪਣੀ ਰੋਹ ਖਾਂਦੇ ਆ।
ਜੀ। ਤੇ ਗੁਰੂ ਸਾਹਿਬ ਦਾ ਲੰਗਰ ਚੱਲਦਾ ਵਾ।
ਇਹ ਇਹ ਨੀਅਰ ਅਬਾਊਟ ਕਿੰਨੀਆਂ ਕੁ ਟਰਾਲੀਆਂ ਲੱਗ ਜਾਂਦੀਆਂ ਜੀ?
ਵਾਹਿਗੁਰੂ ਜੀ, ਇਹ ਤਿੰਨ ਟਰਾਲੀਆਂ ਅੱਜ ਮੁੱਕ ਜਾਣੀਆਂ ਵਾ ਜੀ ਤੇ ਇੱਕ ਦੋ ਜਾਂ ਤਿੰਨ ਟਰਾਲੀਆਂ ਕੱਲ੍ਹ ਨੂੰ ਮੁੱਕ ਜਾਣੀਆਂ ਜੀ।
ਹਾਂਜੀ।
ਬ- ਬਾਕੀ ਅਗਰ ਕੱਲ੍ਹ ਵੀ ਚੱਲੂਗਾ।
ਕੱਲ੍ਹ ਵੀ ਚੱਲਣਾ ਕੰਮ?
ਹਾਂ, ਬਾਕੀ ਗੁਰੂ ਤੇਗ ਬਹਾਦਰ ਦੀ ਕਿਰਪਾ ਨਾਲ ਅੰਦਰ ਵੀ ਚਾਰ ਪੰਜ ਕੁਇੰਟਲ ਰੋਜ਼ ਖੀਰ ਵਾਸਤੇ ਹੋ ਜਾਂਦੀ ਗੁਰੂ ਗੁਰੂ ਸਾਹਿਬ ਦੇ ਲੰਗਰ ਦੇ ਵਿੱਚ। ਬੜੀ ਕਿਰਪਾ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ।
ਇਹ ਸ- ਸੇਵਾਦਾਰ ਸਾਰੇ ਵੱਖੋ ਵੱਖ ਆ ਕਿ ਇੱਕ- ਇੱਕੇ ਪਿੰਡ ਦੇ ਤੁਹਾਡੇ?
ਨਹੀਂ, ਇੱਕੇ ਪਿੰਡ ਦੇ ਨਹੀਂ, ਬਹੁਤ ਬਹੁਤ ਪਿੰਡਾਂ ਦੇ ਸੇਵਾਦਾਰ ਜੀ। ਕੋਈ ਬਾਹਰੋਂ ਧਾਰੀਵਾਲ ਬੇਟ ਤੋਂ ਆ, ਕੋਈ ਬੁੱਟਰਾਂ ਤੋਂ ਆ, ਕੋਈ ਮੋਝਿਆਂ ਤੋਂ ਆ, ਕੋਈ ਉਮਰਾ ਨੰਗਲ ਤੋਂ ਆ, ਕੋਈ ਬਾਬੇ ਬਕਾਲੇ ਸਾਹਿਬ ਤੋਂ, ਇਦਾਂ ਕਰਕੇ ਵੱਖ-ਵੱਖ ਪਿੰਡਾਂ ਦੇ ਸੇਵਾਦਾਰ ਆ ਜੀ।
ਸੰਗਤ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੇ ਆ ਵੀ ਗੁਰੂ ਸਾਹਿਬ ਦੇ ਤੁਸੀਂ ਲੜ ਲੱਗੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਗੁਰੂ ਦੀਆਂ ਸਿੱਖਿਆ ਦਿੱਤੀਆਂ ਸਿੱਖਿਆ ਤੇ ਚੱਲੋ।
ਠੀਕ ਹੈ।